ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਇਸ ਘਰ ਦੇ ਵਿੱਚੋਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5-6 ਪਸ਼ੂ ਤੁਹਾਨੂੰ ਵਿਖਾਉਣੇ ਆ। ਕੋਈ ਸੂਈ ਆ, ਕੋਈ ਗੱਭਣ ਆ ਤੇ ਕੋਈ ਤੋਕੜ ਗੱਭਣ ਆ। ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ ਜੀ। ਤਿੰਨ ਮੱਝਾਂ ਸਾਹਮਣੇ ਬੱਝੀਆਂ ਵਾ ਤੇ ਇੱਕ ਤੁਹਾਨੂੰ ਆ ਚੰਗੇ ਰਿਕਾਰਡ ਦੀ ਪਹਿਲੇ ਸੂਏ ਝੋਟੀ ਗੱਭਣ ਤੁਹਾਨੂੰ ਦਿਖਾਉਣੀ ਆ ਤੇ M29 ਦੀ ਕੱਟੀ ਆ ਜਿਹੜੀ ਕਹਿੰਦੇ ਪੂਰੀ ਜਵਾਨ ਆ। ਤੇ ਇੱਕ ਆ ਵੈੜ ਤੁਹਾਨੂੰ ਦਿਖਾਉਣੀ ਆ, ਇਹ ਵੀ ਗੱਭਣ ਆ, ਪਹਿਲਾ ਸੂਆ ਜਿਹੜਾ, ਦੋਵੇਂ ਸੂਣੀਆਂ ਵਾ ਤੇ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਜੇ?
ਠੀਕ ਠਾਕ ਜੀ ਵੀਰ ਜੀ। ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਅਮਰਜੀਤ ਸਿੰਘ ਜੇ।
ਹਾਂਜੀ।
ਤੇ ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਲਾਗੇ ਆਪਾਂ ਨੂੰ ਫਤਿਹਗੜ੍ਹ ਚੂੜੀਆਂ ਪੈਂਦਾ 3 ਕਿਲੋਮੀਟਰ।
ਫਤਿਹਗੜ੍ਹ ਚੂੜੀਆਂ ਬਿਲਕੁਲ ਲਾਗੇ ਹੀ ਆ ਹਨਾ?
ਹਾਂਜੀ, ਲਾਗੇ ਪੈਂਦਾ ਵਾ।
ਤੇ ਮਜੀਠਾ ਵੀ ਲਾਗੇ ਹੀ ਆ ਇੱਥੋਂ?
ਮਜੀਠਾ ਕੋਈ 10 ਕੁ ਕਿਲੋਮੀਟਰ ਮਜੀਠਾ ਜੀ।
ਅੱਛਾ, ਠੀਕ ਆ।
ਹਾਂਜੀ। ਮਜੀਠਾ ਰੋਡ ਤੇ ਬਾਈਪਾਸ ਆਪਣੇ ਫਤਿਹਗੜ੍ਹ ਚੂੜੀਆਂ ਰੋਡ ਜਾਂਦਾ, ਉੱਥੋਂ ਆਪਣਾ ਪਿੰਡ ਹੈ।
ਉਹ ਰੋਡ ਦੇ ਉੱਪਰ ਹੀ ਆ ਹਨਾ, ਮਜੀਠੇ ਤੋਂ ਜਿਹੜਾ ਫਤਿਹਗੜ੍ਹ ਚੂੜੀਆਂ ਰੋਡ ਆ।
ਹਾਂਜੀ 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 ਹਾਂਜੀ।
ਤੇ ਆਪਣਾ ਜਿਹੜਾ ਵਾ ਫੋਨ ਨੰਬਰ ਵੀ ਬੋਲ ਦਿਓ।
98784 80785।
ਠੀਕ ਹੈ ਜੀ।
ਹਾਂਜੀ।
ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ, ਛੋਟਾ ਮੋਟਾ ਕਰ ਲਈਦਾ ਜੀ, ਇਦਾਂ ਭੈਣ ਭਰਾ ਲਈ ਲੈ ਆਈ ਦੀ। ਅੱਗੇ ਦੋ ਤਿੰਨ ਵੀ ਪਾਉਣ ਲੱਗੇ ਹਾਂ ਵੀਡੀਓ, ਤੇ ਤੁਹਾਨੂੰ ਫੋਨ ਕੀਤਾ, ਤੁਸੀਂ ਗਏ ਹੋ ਗਾਂਹ ਕਿਤੇ, ਤੇ ਉਹ ਫਿਰ ਇਦਾਂ ਹੀ ਵਪਾਰੀ ਲੈ ਜਾਂਦੇ ਆਪਣੇ ਕੋਲ।
ਹਾਂਜੀ ਹਾਂਜੀ। ਆਹੋ, ਅਸੀਂ ਕਿਤੇ ਗਏ ਸੀ।
ਭੈਣ ਭਰਾ, ਹਾਂਜੀ।
ਠੀਕ ਠੀਕ ਆ। ਠੀਕ ਆ, ਉਦੋਂ ਵਿੱਚੋਂ ਫਿਰ ਸਾਡੇ ਕੋਲ 4-5 ਦਿਨ ਆਇਆ ਨਹੀਂ ਗਿਆ।
ਹਾਂਜੀ, ਉਹ ਫਿਰ ਵਿੱਚੋਂ ਲੈ ਗਏ, ਫਿਰ ਹੁਣ ਇਕੱਠੀਆਂ ਫੇਰ ਕੀਤੀਆਂ ਨੇ ਤੇ ਫੇਰ ਚਲੋ ਧੰਨਵਾਦ ਤੁਹਾਡਾ, ਤੁਸੀਂ ਆਏ ਜੀ ਸਾਡੇ ਕੋਲ।
ਤੇ ਠੀਕ ਹੈ, ਤੇ ਉਹ ਮਾਲ ਵਿਕ ਗਿਆ ਸੀ ਨਾ, ਫਿਰ ਆ ਨਵਾਂ ਇਕੱਠੇ।
ਹਾਂਜੀ, ਉਹ ਮਾਲ ਵੇਚਿਆ ਸੀ, ਇਹ ਫਿਰ ਕੱਲ ਦਾ ਆਇਆ ਜੀ ਨਵਾਂ ਹੀ।
ਠੀਕ ਆ।
ਹਾਂਜੀ।
ਤੇ ਉਤਰਾ ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦੇ ਨੂੰ?
ਕੰਮ ਕਰਦੇ ਨੂੰ ਕੋਈ ਸਾਲ ਕੁ ਹੋ ਗਿਆ ਜੀ, ਵੱਧ ਨਹੀਂ ਟਾਈਮ ਹੋਇਆ, ਸਾਲ ਕੀ ਹੋਇਆ।
ਅੱਛਾ, ਸਾਲ ਕੁ। ਅੱਛਾ, ਠੀਕ ਹੈ, ਚਲੋ ਫਿਰ।
ਹਾਂਜੀ। ਮਾਲ ਸਾਫ ਸੁਥਰਾ ਲਿਆਈਦਾ ਵਾ, ਵਧੀਆ ਲਿਆਈਦਾ ਡੰਗਰ।
ਠੀਕ ਆ। ਠੀਕ ਹੈ, ਇਹ ਵੀ ਚਲੋ ਸਾਫ਼ ਕੰਮ ਕਰੋਗੇ ਤੇ ਲੰਮਾ ਚੱਲੋਗੇ, ਨਹੀਂ ਤੇ ਜੇ ਕਰੋਗੇ ਉਹ ਜਿਹਾ।
ਹਾਂਜੀ ਹਾਂਜੀ, ਬਸ ਬਸ ਰਿਕਾਰਡ ਲਿਆਈ ਦੀਆਂ, ਰਿਕਾਰਡ ਵਾਲੀਆਂ ਹੀ ਆ, ਮਾੜੀਆਂ ਨਹੀਂ ਲਿਆਈ ਦੀਆਂ।
ਅੱਛਾ, ਪਸ਼ੂ ਲਿਆਉਣਾ ਚੰਗਾ ਹੀ ਆ।
ਹਾਂਜੀ, ਪਸ਼ੂ ਰਿਕਾਰਡ ਵਾਲੀ ਆ, ਪੈਸੇ ਵੱਧ ਖਰਚਣੇ ਚੰਗੇ ਜੇ,
ਇਹ ਤਾਂ ਚੰਗਾ ਵੀ ਲਿਆਈਦਾ ਵਾ ਵਿਹਲੇ ਨੀਗੇ।
ਹਾਂਜੀ।
ਅਗਲਾ ਵੀ ਜਾ ਕੇ ਖੁਸ਼ ਹੁੰਦਾ ਜਿਹੜਾ ਖੜਦਾ ਵਾ।
ਠੀਕ ਆ।
ਹਾਂਜੀ ਹਾਂਜੀ
ਠੀਕ ਆ, ਤਾਂ ਜੇ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਸ਼ੁਰੂਆਤ ਕਰ ਲਈਏ।
ਹਾਂਜੀ। ਇਹ ਹਾਂਜੀ, ਬਹੁਤ ਪਿੱਠ ਪੁੜਾ ਵੇਖੋ ਇਹਦਾ ਭਾਈ, ਪਿੱਠ ਪੁੜਾ ਸਿੰਗਲ ਹੱਡੀ ਵਾਲੀ ਆ, ਪੂਛ ਸਾਰੀ ਇਹਦੀ ਕਾਲੀ ਵੇਖੋ।
ਪੂਰੀ ਭਾਰੀ ਆ ਮੱਝ ਜਿਹੜੀ ਇਹ ਵੀ। ਹਾਂਜੀ ਹਾਂਜੀ। ਠੀਕ ਆ।
ਇਹ ਉਧਰੋਂ ਮਈ ਆਈ ਜੇ ਤੇ ਇਹ ਹੈਗੀ ਸੀ ਆਪਣਾ ਨਾ, ਉਹ ਬਾਹਰ ਚਲ ਗਏ ਆ ਸਾਰਾ ਟੱਬਰ ਹੀ, ਤੇ ਉਹਨਾਂ ਕੋਲ ਲਿਆਂਦੀ, ਉਹਨਾਂ ਦੇ ਚੰਗੇ ਰਿਕਾਰਡ ਨਾਲ ਉਦੋਂ ਲਈ ਸੀ, ਵਾਹ ਮੁੱਲ ਨਾਲ ਲਈ ਸੀ।
ਠੀਕ ਹੈ। ਹਾਂਜੀ। ਠੀਕ ਹੈ।
ਇਹਦੇ ਥੱਲੇ ਬਾਈ ਦੁੱਧ ਤੇ 14 ਲੀਟਰ ਜੇ, ਇੱਥੇ ਕੋਈ ਆ ਕੇ ਚੋਏਗਾ ਤੇ 14 ਲੀਟਰ, ਤੇ ਜੇ ਗਰੰਟੀ ਤੇ ਕੋਈ ਖੜੇਗਾ ਤਾਂ 13 ਲੀਟਰ ਦੀ ਗਰੰਟੀ।
ਠੀਕ ਹੈ। ਅੱਛਾ।
ਤੇ ਸੂਈ ਨੂੰ ਇਹਨੂੰ ਕੋਈ 20 ਦਿਨ ਮਿਲ ਲੇ, ਆਹ ਕੱਟਾ ਜੀ ਇਹਦਾ, ਤੇ ਕੋਈ 15 ਮਿਲ ਲੇ, ਕੋਈ ਮਹੀਨਾ ਗਿਣ ਲੇ।
ਅੱਛਾ। ਠੀਕ ਆ।
ਹਾਂਜੀ ਹਾਂਜੀ।
ਆ ਤੁਹਾਡੇ ਸਾਹਮਣੇ ਬੱਚਾ ਜੀ, ਆਪਣੀ ਸਮਝ ਨਾਲ ਕੋਈ ਲਾ ਲੇ।
ਹਾਂਜੀ, ਉਹਨਾਂ ਚੰਗੇ ਮੁੱਲ ਨਾਲ ਲਿਆਂਦੀ ਸੀ ਤੇ ਮੈਂ ਉਹਨਾਂ ਕੋਲ ਫਿਰ ਉਧਰ ਦੀ ਝੋਟੀ ਆ, ਹਰਿਆਣੇ ਦੀ ਝੋਟੀ ਆ।
ਠੀਕ ਆ। ਤੇ ਬਾਕੀ ਦੁੱਧ ਵੀ ਚਲੋ ਬੱਚੇ ਨੂੰ ਚੰਗਾ ਛੱਡਿਆ ਵਾ।
ਹਾਂਜੀ,
ਹਾਂ, ਦੇਖ ਸਕਦੇ ਜੀ,
ਚੰਗੀ ਜਵਾਨ, ਚੰਗਾ ਪਿੱਠ ਬੜਾ ਚੌੜਾ ਜਿਹਾ ਤੇ ਆ ਵੇਖੋ।
ਪੂਰੀ ਜਵਾਨ ਝੋਟੀ ਆ ਜਿਹੜੀ।
ਹਾਂਜੀ,
ਚਲੋ ਲੈ ਜਾ।
ਥਣ ਲੇਵੇ ਦੀ ਭੂਰ ਛੱਟੇ ਦੀ ਆਪਣੀ ਗਰੰਟੀ ਭਾਈ।
ਬਾਕੀ ਚਲੋ ਜਿੰਨੀ ਵੀ ਆ ਸਫਾਈ ਜੇ ਆ। ਆ ਜਾਓ, ਲੈ ਆਓ ਜੀ। ਬਾਕੀ ਥੱਲੇ ਪੂਰੀ ਸਫਾਈ ਜੇ।
ਹਾਂਜੀ, ਪੂਰੀ ਗਰੰਟੀ ਹੋਏਗੀ ਭਾਈ, ਭੂਰ ਛੱਟੇ ਦੀ, ਕੋਈ ਥਣ ਦਾ ਵਾਧ ਘਾਟ ਦੀ, ਸਾਰੀ ਆਪਣੀ ਗਰੰਟੀ ਹੋਏਗੀ।
ਤੇ ਆ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਚੰਗੇ ਗੈਪ ਤੇ ਚੰਗੇ ਸਾਈਜ਼ ਤੇ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ ਹਾਂਜੀ, ਪੂਰੀ ਮਗ ਵੱਡੀ ਝੋਟੀ ਆ ਕੇ, ਛੋਟੀ ਨਹੀਂ ਆ।
ਠੀਕ ਹੈ। ਬਾਕੀ ਇਹ ਆ ਵੀ ਇਹਦਾ ਕੱਲਾ ਦੁੱਧ ਦਾ ਮੁੱਲ ਨਹੀਂ ਆ, ਨਾਲ ਸਾਂਭ ਦਾ, ਸੋਹਣ ਪੁਣੇ ਦਾ, ਸਾਰੀਆਂ ਚੀਜ਼ਾਂ ਦਾ ਮੁੱਲ ਆ, ਸਫਾਈ ਦਾ ਵੀ ਆ।
ਹਾਂਜੀ, ਹੁਣ ਹਾਂਜੀ ਸਾਰੀਆਂ ਚੀਜ਼ਾਂ ਦਾ ਮੁੱਲ। ਹਾਂਜੀ, ਉਹ ਵੇਖੋ ਪਿੱਛੇ ਕਿੰਨੀ ਜੇ।
ਹਾਂਜੀ, ਕਿੰਨਾ ਫਿਰ ਇਹਦਾ ਰੱਖਣਾ ਮੁੱਲ ਆਪਾਂ?
ਹਾਂਜੀ, ਤੁਹਾਨੂੰ ਪਤਾ ਬਾਹਰ ਤੇ ਬਹੁਤ ਜ਼ਿਆਦਾ ਅੱਗ ਲੱਗੀ ਪਈ ਆ ਤੇ ਹਾਂਜੀ ਤੇਜ਼ ਆ ਕੰਮ, ਤੇ ਆਪਾਂ ਜੋ ਭਾ ਲਈ ਆ ਉਹ ਥੋੜੇ ਹੀ ਪੈਸੇ, ਉਹੋ ਜਿਹਾ ਕੰਮ ਨਹੀਂ ਆਪਣਾ ਹੈਗਾ।
ਹਾਂਜੀ ਹਾਂ, ਚਲੋ ਹੁਣ ਮੱਝਾਂ ਦਾ ਥੋੜਾ ਤੇਜ਼ ਹੀ ਚੱਲਣ ਦਿਆ ਕੰਮ।
ਉਹ 2-2.5 ਹਜ਼ਾਰ ਰੁਪਇਆ
ਅੱਛਾ,
ਹਾਂਜੀ, ਹਜ਼ਾਰ ਪਾਣੀ ਚਾਹ ਪਾਣੀ ਮਿਲ ਜੇ ਤਾਂ ਤੇ ਵੀਰ ਵਪਾਰੀ ਵੀ ਲੈ ਜਾਂਦੇ ਆਪਣੇ ਕੋਲ।
ਚਾਹ ਪਾਣੀ ਲਈਦਾ, ਜ਼ਿਆਦਾ ਨਹੀਂ।
ਠੀਕ ਆ।
ਹਾਂਜੀ, ਇਹ ਦੂਜੇ ਸੂਏ ਜੇ।
ਤੇ ਹਾਂਜੀ।
ਇਹਦਾ ਵੀਰ ਜੀ ਕਰਨ ਨੂੰ ਤੇ ਮੁੱਕ ਡੇਢ ਤੋਂ ਵੀ ਤਾਂ ਜਾਂਦੀ ਆ ਇਹ।
ਅੱਛਾ।
ਤੇ ਚਲੋ 10-20 ਦਿਨ ਅਗਲਿਆਂ ਨੇ ਚੋਲੀ ਆ ਤੇ ਉਹਨਾਂ ਨੂੰ ਵੀ ਕਾਹਲੀ ਥੋੜੀ ਬਾਹਰ ਜਾਂਦੀ, ਤੇ ਇਹ ਆਪਣੇ ਕੋਈ 40 35, ਜੇ ਹਾਂ ਨਾ ਕਿਸੇ ਨੇ ਵੀਰ ਨੇ ਖਿੱਚਤਾਈ ਨਹੀਂ ਕਰਨੀ ਤੇ 30 ਦੀ ਦੇ ਦਾਂ।
ਹਾਂਜੀ। ਅੱਛਾ,
ਹਾਂ, ਇਹ ਮਿਹਨਤ ਆ ਤੇ ਇਹ ਉਹ ਨਾ ਕਰਿਓ 100 200 ਛੋਟ ਹੋ ਗਈ।
ਠੀਕ ਆ।
ਹਾਂਜੀ
1,30,000 ਜਿਹੜਾ ਵਿੱਚੋਂ ਛੋਟ ਹੋ ਜੂਗੀ।
ਹਾਂਜੀ
ਤੇ ਬਾਕੀ ਪੂਰੀ ਜਵਾਨ ਆ ਮੱਝ।
ਹਾਂਜੀ,
ਅੱਜ ਉਸ ਤਰ੍ਹਾਂ ਜਿੰਨੀਆਂ ਵੀ ਮੱਝਾਂ ਵਾ ਆਪਣੇ ਕੋਲ ਸਾਰੀਆਂ ਜਾਣੀਆਂ ਜਾਣੀ ਕੱਲੀ ਕੱਲੀ ਆ, ਛੋਟੇ ਹਾਥੀ ਦੋ ਨਹੀਂ ਪਊਗੀਆਂ ਹਨਾ,
ਸਾਰੀਆਂ ਵੱਡੀਆਂ ਬਾਈ, ਸਾਰੀਆਂ ਵੱਡੀਆਂ। ਹਾਂਜੀ, ਨਾ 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 ਨਾ, ਦੋ ਨਹੀਂ ਆਉਣੀਆਂ, ਕੱਲੀ ਵੀ ਬੜੀ ਮੁਸ਼ਕਲ ਆਉਣੀ ਜੇ।
ਕੱਲੀ ਵੀ ਮੁਸ਼ਕਲ ਹੀ ਆਉਣੀ ਆ ਹਨਾ।
ਪੂਰੀ ਆਪਣੀਆਂ ਲੰਬਾਈ ਵਾਲੀਆਂ ਝੋਟੀਆਂ, ਸਾਰੀਆਂ ਜਵਾਨ ਝੋਟੀਆਂ।
ਹਾਂ, ਪੂਰੀਆਂ ਜਵਾਨ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਕੋਈ ਖੁੱਲੀ ਗੱਡੀ ਲੈ ਕੇ ਆਵੇ ਉਤਰ, ਚਲੋ ਵੀ ਕਹਿਣ ਦਾ ਭਾਵ ਇਹ ਆ ਵੀ ਚਲੋ ਫਿਰ ਪਸ਼ੂ ਤੰਗ ਨਹੀਂ ਹੁੰਦਾ ਆ, ਤੇ ਚਲੋ ਉੱਚ ਵੀ ਜਾਣਗੀਆਂ ਔਖੀਆਂ ਸੌਖੀਆਂ, ਪਰ ਇਹ ਆ ਵੀ ਚਲੋ ਭਾਰੀਆਂ ਵਾ ਮੱਝਾਂ, ਤਿੰਨੇ ਹੀ ਮੱਝਾਂ ਭਾਰੀਆਂ ਵਾ।
ਹਾਂ ਹਾਂ, ਤੰਗ ਨਹੀਂ। ਹਾਂ ਹਾਂਜੀ ਹਾਂਜੀ ਹਾਂਜੀ
ਤੇ ਹੁਣ ਆਹ ਤੋਕੜ ਗੱਭਣ ਜੇ?
ਹਾਂਜੀ, ਇਹ ਵੀਰ ਜੀ ਤੋਕੜ ਗੱਭਣ ਜੇ, ਝੋਟੀ ਇਹ ਵੀ ਹਰਿਆਣੇ ਦੀ ਜੇ।
ਅੱਛਾ ਜੀ। ਅੱਛਾ, ਠੀਕ ਹੈ।
ਹਾਂਜੀ, ਉਧਰ ਦੀ ਝੋਟੀ ਆਈ ਜੇ ਤੇ ਇਹ ਵੀ ਵੇਖ ਲਓ ਜਵਾਨ, ਲੰਮਾਈ ਇਹਦੀ ਪੂਰੀ ਜੇ, ਸਿੰਗਲ ਹੱਡੀ ਵਾਲੀ ਆ।
ਪੂਰੀ ਜਵਾਨ।
ਇਹ ਮੂੰਹੋਂ ਛਿੱਗੀ ਜੇ।
ਹਾਂਜੀ, ਮੂੰਹੋਂ ਇਹ ਛਿੱਗੀ ਜੇ, ਮੂੰਹੋਂ ਛਿੱਗੀ ਜੇ।
ਅੱਛਾ, ਠੀਕ ਹੈ।
ਤੇ ਇਹਦੇ ਥੱਲੇ ਦੁੱਧ 10 ਲੀਟਰ ਜੇ ਇਸ ਟਾਈਮ, ਤੇ ਜੇ ਕੋਈ ਆਨਲਾਈਨ ਮੰਗਾਏਗਾ ਤਾਂ 11 ਦੀ ਸਾਡੀ ਫੁੱਲ ਗਰੰਟੀ, ਉਹ 9 ਦੀ ਫੁੱਲ ਗਰੰਟੀ ਹੋਏਗੀ ਆਪਣੀ, 9 ਲੀਟਰ ਦੀ।
ਅੱਛਾ। ਅੱਛਾ ਜੀ, ਠੀਕ ਹੈ।
ਹਾਂਜੀ, ਤੇ ਦੁੱਧ 10 ਤੋਂ ਵੀ ਉੱਪਰ ਹੈ ਇਸ ਟਾਈਮ।
ਠੀਕ ਹੈ।
ਤੇ ਇਹ ਮਿਲਦੀ ਦੋਵੇਂ ਟਾਈਮ ਪਹਾੜੇ ਤੇ ਜੇ, ਜਿੱਦਾਂ ਮਰਜ਼ੀ ਥੱਲੇ ਬਹੋ, ਜਿੱਦਾਂ ਮਰਜ਼ੀ ਬਾਲਟੀ ਇਹਦੀ ਲੱਕ 'ਚ ਰੱਖੋ।
ਅੱਛਾ, ਠੀਕ।
4.5 ਮਹੀਨਿਆਂ ਦੀ ਗੱਭਣ ਜੇ, 4.5 ਮਹੀਨੇ ਦੀ ਗੱਭਣ ਜੇ।
ਅੱਛਾ, 4.5 ਮਹੀਨਿਆਂ ਦੀ ਗੱਭਣ। ਤੇ ਇਹਨੇ ਸੱਜਰ ਨੇ ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਜੀ?
ਇਹ ਦੂਜੇ ਸੂਏ ਹਰਕਾ ਬਣੀ ਜੇ, ਤੇ ਪਹਿਲਾ ਸੂਆ ਇਹਦਾ ਤਾਂ 13 ਲੀਟਰ ਦਾ ਉਹ ਆਂਦੇ ਜੇ।
ਹਾਂਜੀ। ਅੱਛਾ।
ਹਾਂਜੀ, 13 13 14 ਆਂਦੇ, 13 ਲੀਟਰ ਦੇ ਮੌਕੇ ਅਸੀਂ ਬਿਲਕੁਲ
13 14 ਦੱਸਿਆ ਜੀ।
ਅੱਛਾ, ਠੀਕ ਹੈ।
ਤੋਲਿਆ ਨਾ ਤੋਲਣ ਵਾਲਾ। ਹਾਂਜੀ, ਥਾਣ ਭੂਰ ਛੱਟਾ ਸਭ ਕੁਝ ਆਪਣੀ ਫੁੱਲ ਗਰੰਟੀ।
ਚਲੋ ਬਾਕੀ ਇਹ ਆ ਵੀ ਜੇ ਹੁਣ ਜੇ 4 4.5 ਮਹੀਨਿਆਂ ਦੀ ਗੱਭਣ ਕੋਲ ਦੁੱਧ ਜਿਹੜਾ ਵਾ 10 ਲੀਟਰ ਹੈਗਾ ਆ।
ਹਾਂਜੀ, ਤੇ ਬਾਕੀ ਕੋਈ ਡੱਕੀ ਨਹੀਂ ਜੇ। ਇਹ ਵੀਰ ਜੀ ਕੈਮਰੇ ਲੱਗੇ, ਜੋ ਕੋਈ ਵੀਡੀਓ ਵੀ ਮੰਗਾਉਣਾ ਚਾਹੇਗਾ ਤੇ ਇਹ 6 ਵਜੇ ਸਵੇਰੇ ਚੋਈ ਜੇ।
ਅੱਛਾ, ਠੀਕ, ਚਲੋ ਤੋਰੋ ਹਾਂ ਇੱਕ ਵਾਰੀ ਫਿਰ।
ਹਾਂਜੀ
6 ਵਜੇ ਸਵੇਰੇ, 5 ਵਜੇ ਸ਼ਾਮ ਦੀ ਚੋਈ।
ਹਾਂਜੀ,
6 ਵਜੇ ਕਹਿੰਦੇ ਚਵਾਈ ਸਵੇਰ ਦੀ ਆ ਤੇ 5 ਵਜੇ ਸਿੱਧੀ ਸ਼ਾਮ ਦੀ ਆ।
ਇਹਦੇ ਆਪਣੇ ਹੱਥਾਂ ਬਹਾਨੇ ਤੇ ਨਾ ਨਾੜਾਂ ਵਿਖਾਇਓ ਇੱਕ ਵਾਰੀ, ਦੇਖੋ ਨਾੜਾਂ ਕਿਹੜੀਆਂ ਸੋਹਣੀਆਂ ਨਿਕਲੀਆਂ।
ਕੋਈ ਨਹੀਂ, ਹੁਣ ਇਹ ਦਿਖਾ ਦਿੰਦੇ ਚੰਗੀ ਤਰ੍ਹਾਂ ਸਰ। ਬਾਕੀ ਪੂਰੀ ਜਵਾਨ ਝੋਟੀ ਆ ਇਹ ਵੀ।
ਹਾਂਜੀ ਹਾਂਜੀ, ਤਗੜੀ ਝੋਟੀ ਜੀ।
ਇਹ ਆ ਵੀ ਗਾਂਹ ਰਕਮ ਦੀ ਤਿਆਰ ਹੋਣੀ ਹੈ। ਕੱਦ ਕਾਠ ਪੱਖੋਂ ਸਾਰੀਆਂ ਹੀ ਮੱਝਾਂ ਜਵਾਨ ਹੈ।
ਹਾਂਜੀ,
ਬਾਕੀ ਇਹੋ ਜਿਹੀਆਂ ਮੱਝਾਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਹੁੰਦਾ, ਨਾਲ ਸੋਹਣ ਪੁਣੇ ਦਾ, ਨਸਲ ਜਾਤ ਦਾ ਮੁੱਲ ਵੀ ਹੁੰਦਾ। ਆਜੋ ਲੈ ਆਓ ਜੀ।
ਇਹ ਜਿੱਦਾਂ ਦੀ ਵੀਰ ਜੀ ਝੋਟੀ ਹੈ ਨਾ, ਜੇ ਕਿਤੇ ਨੂੰ ਟਾਈਮ ਲੱਗਾ ਹੋਵੇ ਤਾਂ ਖਲੋਤਾ ਨਾ ਜਾਵੇ।
ਠੀਕ ਹੈ ਜੀ।
ਹਾਂਜੀ, ਕੈਮਰੇ ਆਪਣੇ ਲੱਗੇ ਆ, ਜੋ ਆਖੇਗਾ ਤਾਂ ਕੱਢ ਕੇ ਦੇ ਦਾਂਗੇ।
ਬਾਕੀ ਫਿਕਸ ਹਵਾਨੇ ਦੀ ਆ।
ਹਾਂਜੀ, ਸਿੱਖਵਾਂ ਦੀ।
ਇੱਧਰ ਨਾ ਕਰਿਆ ਹਵਾਨਾ, ਇੱਧਰ ਨਾੜਾ ਚੰਗੀ ਤਰ੍ਹਾਂ ਹਵਾਨੇ ਤੇ ਦਿਖਾ ਦਈਏ। ਥੋੜਾ ਡਰਦੀ ਡਰਦੀ ਜੀ ਆ।
ਹਾਂਜੀ, ਕੈਮਰੇ ਤੋਂ ਮੜਾ ਡਰਦੀ।
ਆਹ ਦੇਖ ਸਕਦੇ ਜੇ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ।
ਹਾਂਜੀ
ਦੂਰ ਦੂਰ ਜਿਹੜਾ ਥਣ ਲੱਗਾ ਤੇ ਮਿਲਕ ਵੇਨ ਵੀ ਚੰਗੀ ਗਾਵਾਂ ਵਾਂਗੂ ਲੱਗੀ ਆ। ਚਲੋ ਬਾਕੀ ਜਿੰਨੀ ਵੀ ਆ ਸਫਾਈ 'ਚ ਆ, ਤੇ ਬਾਕੀ ਪਿੱਛੋਂ ਵੀ ਫਿਰ ਚੀਜ਼ਾਂ ਪੈਸੇ ਲੱਗ ਕੇ ਹੀ ਆਉਂਦੀਆਂ ਤੇ ਗਾਂਹ ਵੀ ਪੈਸੇ ਲੱਗ ਕੇ ਹੀ ਮਿਲਦੀਆਂ।
ਹਾਂਜੀ ਹਾਂਜੀ,
ਕਿਉਂਕਿ ਜਿਹੜੇ ਵੀਰ ਤਿਆਰ ਕਰਦੇ ਉਹਨਾਂ ਨੂੰ ਪਤਾ ਹੀ ਆ ਵੀ ਇਹੋ ਜਿਹੀਆਂ ਝੋਟੀਆਂ ਤਿਆਰ ਕਰਨ ਤੇ ਫਿਰ ਜਿਹੜਾ ਵਾ ਖਰਚਾ ਵੀ ਚੰਗਾ ਆ ਜਾਂਦਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਉਦਾਂ ਤੇ ਲੱਖ ਕਰਦੇ ਜੇ
ਹਾਂਜੀ,
ਤੇ 95।
90 ਦੀ ਜਾਣ ਦੇ ਵੀ।
ਚਲੋ ਜਿੱਦਾਂ ਤੁਸੀਂ ਕਹਿੰਦੇ ਜੇ, ਪਰ ਉਹ ਗੱਲ ਤੇ ਮੌਕੇ ਬਹੁਤਾ ਵੀਰ ਖਿੱਚ ਨਾ ਕੋ ਕਰੇ।
ਅੱਛਾ, 90,000 ਦੀ।
ਹਾਂਜੀ, 90 ਦੇ ਹਾਂ ਨਾ ਹੀ ਜੇ, ਤੇ ਰੁਪਈਆ 100 200 ਆਪਣੀ ਮਰਜ਼ੀ ਨਾਲ ਛੋਟ ਕਰਾਂਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ
ਝੋਟੀ ਦਾ ਬਿਲਕੁਲ ਕਾਟ ਵਾਲੀ ਝੋਟੀ ਆ, ਹੈਗੀ ਵੀ ਉਧਰ ਦੀ, ਇੱਧਰ ਦੇਸੀ ਝੋਟੀ ਦੀ ਹੈਗੀ ਆ।
ਠੀਕ ਹੈ ਜੀ, ਠੀਕ ਹੈ।
ਹਰ ਤਿੰਨੇ ਡੰਗਰ ਉਧਰ ਦੇ। ਹਾਂਜੀ ਹਾਂਜੀ, ਇਹ ਗੱਭਣ ਜੇ ਦੂਜੇ ਸੂਏ ਦੀ, ਦੂਜੇ ਸੂਏ ਵਾਸਤੇ ਪੂਰੀ ਭਾਰੀ ਝੋਟੀ ਜੀ, ਵੇਖੋ ਸਿੰਗਲ ਹੱਡੀ ਵਾਲੀ ਜੇ।
ਤੇ ਆ ਗੱਭਣ ਆ? ਇਹ ਵੀ ਮੱਝ ਪੂਰੀ ਭਾਰੀ ਆ ਹਨਾ ਇਹ ਵੀ? ਹਾਂਜੀ,
ਹਾਂਜੀ, ਬਲੈਕ, ਸਾਰੀ ਬਲੈਕ ਝੋਟੀ ਆ, ਮੋਹਰਾ ਨਸਲ 'ਚ। ਤੇ ਹਾਂਜੀ, ਦੂਜਾ ਸੂਆ ਸੂਣਾ ਜੇ, ਇਹਨੂੰ ਕੋਈ ਤਕਰੀਬਨ 15-16 ਦੇ ਰਹਿ ਗਏ ਆ।
ਦੂਸਰਾ ਸੂਆ ਸੂਣਾ ਜੀ ਇਹਨੇ। ਇਹ ਕਿੰਨਾ ਕੁ ਦੁੱਧ? ਅੱਛਾ
ਹਾਂਜੀ, ਜਿਹੜਾ ਉਹਨਾਂ ਘਰਦਿਆਂ ਨੇ ਸਾਨੂੰ ਲਿਖਤੀ ਤੌਰ ਤੇ ਆਖਿਆ ਤੇ ਸਾਡੀ ਡਾਇਰੀ ਤੇ ਲਿਖਿਆ ਟਾਈਮ 15 ਦਿਨ ਰਹਿ ਗਏ ਆ।
ਅੱਛਾ, ਠੀਕ ਹੈ।
ਤੇ ਜੇ 15 ਦਿਨ ਇਹਨੂੰ ਮੌਕੇ ਲੈ ਗਈ ਤੇ ਵੇਖੋ ਕਿੱਦਾਂ ਬਣੇਗੀ ਇਹ।
ਇਹ ਤੇ
ਇਹਦੇ ਕੋਲ ਖਲੋਤਾ ਨਹੀਂ ਜੀ, ਬੈਠਾ ਨਹੀਂ ਜੀ ਜਾਣਾ।
ਇਹ ਆ ਵੀ ਜੇ ਕਿਸੇ ਨੇ ਮੰਡੀ ਪਾਉਣੀ ਆ ਤੇ ਉਹ ਪਾ ਸਕਦਾ ਵਾ ਹਨਾ।
ਹਾਂਜੀ ਹਾਂਜੀ ਹਾਂਜੀ, ਪਾ ਸਕਦਾ ਜੀ।
ਤੇ ਉਸ ਤਰ੍ਹਾਂ ਇੱਕ ਤੋਕੜ ਗੱਭਣ ਮੱਝ ਹੋਰ ਆਉਣ ਵੀ ਦਈ ਆਪਣੇ ਕੋਲ, ਉਹ ਕਿਸ ਤਰ੍ਹਾਂ ਦੀ ਆ?
ਹਾਂਜੀ, ਆਪਣੇ ਕੋਲ ਆਉਂਦੀ ਜੇ ਤੋਕੜ ਗੱਭਣ।
ਉਹ ਕੋਈ 4 ਮਹੀਨੇ ਦੀ ਗੱਭਣ ਜੇ, ਦੁੱਧ ਦੇ ਥੱਲੇ 12 ਲੀਟਰ ਆ।
ਹਾਂਜੀ।
ਕੋਈ ਇਹਨਾਂ ਜਿੰਨੀ ਜਵਾਨ ਪੂਰੀ ਹੈਗੀ ਉਹ ਵੀ
ਅੱਛਾ।
ਕੱਦ ਕੁੱਦ ਵੱਡਾ ਪੂਰਾ ਫੁੱਲ।
ਉਧਰ ਦੀ।
ਅੱਛਾ।
ਡੰਗਰ ਕੋਈ ਇੱਧਰ ਦਾ ਦੇਸੀ ਨਹੀਂ ਲੈਣਾ, ਡੰਗਰ ਵਧੀਆ ਲੈਣਾ, ਜਿਹੜਾ ਲੈਣਾ ਮਾੜਾ ਨਹੀਂ ਲੈਣਾ। ਹਾਂਜੀ,
ਅੱਛਾ, ਤੇ ਉਹ ਜਦੋਂ ਤੱਕ ਆ ਵੀਡੀਓ ਪੈਣੀ ਉਦੋਂ ਤੱਕ ਆ ਜਾਊਗੀ ਉਹ ਵੀ, ਹਨਾ?
ਸ਼ਾਇਦ ਅੱਜ ਜੇ ਆ ਗਈ ਤੇ ਪਾ ਦਾਂਗੇ ਵਿੱਚ।
ਠੀਕ ਆ।
ਹਾਂਜੀ
ਤੇ ਫਿਰ ਉਹ ਵੀ ਕੋਈ ਮੰਗਾ ਲੇ, ਹਨਾ, ਜਦੋਂ ਕਿਸੇ ਨੇ ਫੋਨ ਕਰਕੇ ਕੋਈ ਪੁੱਛ ਲੈਣਾ ਤੇ ਪੁੱਛ ਲੇ, ਹਨਾ।
ਹਾਂਜੀ ਹਾਂਜੀ ਹਾਂ, ਜੇ ਨਾ ਵੀ ਆਈ ਤਾਂ ਫੋਨ ਤੇ ਕੋਈ ਪੁੱਛ ਕੇ ਆਵੇ, ਪੁੱਛ ਲੈ। ਹਾਂਜੀ ਹਾਂਜੀ
ਠੀਕ ਆ। ਤੇ ਬਾਕੀ ਇੱਕ ਆ ਮੱਝ ਮਗਰ ਵੀ ਆ, ਤੇ ਇਹ ਤੁਸੀਂ ਕਹਿੰਦੇ ਸੀ ਵੀ ਅਜੇ ਚੈੱਕ ਕਰਾਉਣੀ ਆ ਤੇ ਅਗਲੀ 'ਚ ਪਾਉਣੀ ਆ, ਹਨਾ।
ਹਾਂਜੀ
ਤੇ ਉਤਰਾ ਇਹਦੇ ਕੋਲ ਕਿੰਨਾ ਦੁੱਧ ਜਿਹੜੀ ਮਗਰ ਆ?
ਹਾਂਜੀ ਹਾਂਜੀ ਹਾਂਜੀ। ਇਹਦੇ ਕੋਲ ਇਸ ਟਾਈਮ ਭਾਜੀ ਇਹਦੇ 18 ਲੀਟਰ ਦੇ ਇਹਦਾ ਮਿਲਕ ਰਿਕਾਰਡ ਜੀ।
ਅੱਛਾ, ਸੱਜਰ ਦਾ।
ਹਾਂਜੀ, ਸੱਜਰ ਦਾ, ਪਤਲੀ ਚਮੜੀ ਵਾਲੀ ਆ, ਬਹੁਤ ਜ਼ਿਆਦਾ ਮੌਕੇ ਇਹਦਾ ਆਹ ਨਾਲ ਹੀ ਵਿਖਾ ਲਓ ਕੀ ਬਣਿਆ ਜੇ ਥੱਲੇ।
ਅੱਛਾ। ਹਾਂਜੀ।
ਤੇ ਇਹ ਇਸ ਟਾਈਮ ਇਹਦੇ ਕੋਲ 13 ਲੀਟਰ ਦੁੱਧ ਆ, ਗਰੰਟੀ ਵਾਲਾ, ਤੋਲਣ ਵਾਲਾ 13 ਕਿਲੋ।
13 ਲੀਟਰ ਹੈ। ਬੱਚਾ ਵੀ ਹੈਗਾ ਮਗਰ।
ਹਾਂਜੀ, ਬੱਚਾ ਮਗਰ ਕੱਟੀ ਜੀ,
ਅੱਛਾ,
ਆਓ ਕੱਟੀ
ਉਹ ਕੱਟੀ ਜਿਹੜੀ ਮੁੰਨੀ ਹੈ ਨਾ ਕੱਟੀ ਜੀ।
ਠੀਕ ਹੈ। ਉਹ ਕੱਟੀ ਆ ਜਿਹੜੀ, ਆਹ ਵਾਲੀ ਕੱਟੀ ਆ ਜਿਹੜੀ, ਤੇ ਇਹ ਅਜੇ ਪ੍ਰੋਪਰ ਚੈੱਕ ਪਾਸ ਨਹੀਂ ਹੈ, ਹਨਾ?
ਨਹੀਂ, ਚੈੱਕ ਪਾਸ ਨਹੀਂ, ਇਹਨੂੰ 40 ਦਿਨ ਹੋਏ ਆ।
ਅੱਛਾ।
ਹਾਂਜੀ, ਇਹ ਝੋਟੀ ਸਾਡੇ ਘਰ ਦੀ ਆ।
ਅੱਛਾ, ਘਰ ਦੀ ਹੈ ਮੱਝ।
ਹਾਂਜੀ, ਇਹ ਮੌਕੇ ਐਰਕਾਂ ਗਾਂ ਚੌਥੇ ਸੂਏ ਬਣੀ ਆ, ਤੀਜੇ ਸੂਏ ਸੂਈ ਆ।
ਅੱਛਾ।
ਹਾਂਜੀ, ਝੂਠ ਨਹੀਂ ਮਾਰਨਾ ਕਿ ਦੂਜੇ ਆਖੀ ਜਾਈਏ ਸਾਰੀਆਂ ਨੂੰ।
ਆ,
ਅੱਛਾ।
ਹਾਂਜੀ, ਇਹ ਤੀਜਾ ਸੂਆ ਸੂਈ ਜੇ ਤੇ ਚੌਥੇ ਸੂਏ ਗਾਂ ਗੱਭਣ ਜੇ
ਠੀਕ ਹੈ।
ਚੌਥੇ ਗੱਬਣ ਕਰ
ਠੀਕ ਹੈ।
40 ਦਿਨਾਂ ਵਾਸਤੇ। ਉਹ ਸਾਡੀ ਵੈਸੇ ਗਰੰਟੀ ਫੁੱਲ ਹੋਏਗੀ, ਪਰ ਚੈੱਕ ਪਾਸ ਨਹੀਂ ਜੀ।
ਅੱਛਾ। ਇਹ ਚਲੋ ਅਗਲੀ 'ਚ ਤੁਸੀਂ ਕਹਿੰਦੇ ਸੀ ਪਾਵਾਂਗੇ, ਹਨਾ, ਅਗਲੀ ਵੀਡੀਓ।
ਹਾਂਜੀ, ਕੋਈ ਗੱਲ ਨਹੀਂ, ਅਗਲੀ ਚੈੱਕ ਕਰਕੇ ਪਾ ਦਾਂਗੇ।
ਤੇ ਚਲੋ ਆ ਮੱਝ ਫਿਰ ਤੋਰ ਦਿਓ ਇੱਕ ਵਾਰੀ।
ਫੜੋ ਲਾ।
ਤੇ ਮੱਝ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਮੱਝ ਭਾਜੀ ਘੱਟੋ ਘੱਟ ਤੇ ਮੇਰੇ ਹਿਸਾਬ ਨਾਲ 16 ਲੀਟਰ ਨੂੰ ਜਾਊਗੀ, ਜਿਹੜੇ ਹਿਸਾਬ ਨਾਲ ਕੱਦ ਲੇਵਾ ਇਹਦਾ।
ਅੱਛਾ।
ਉਹ ਘਰ ਦੇ ਵੀ ਆਂਦੇ ਸਾਡੇ ਸੀ ਤੇ ਸਾਡੇ ਕੋਲ 16 ਲੀਟਰ ਦੇ ਪਹਿਲੇ ਪਹਿਲੇ ਸੂਏ।
14-15 ਲੀਟਰ ਵੀ ਹੋਇਆ ਆਮ ਹੀ ਇਹਨੇ ਨਾ।
ਹਾਂਜੀ ਹਾਂਜੀ, ਦੇਖੋ ਕੱਦ ਕਿੰਨਾ ਜੇ ਮੁੰਡਾ ਸਾਡਾ ਹੈ, ਮੇਰੇ ਹਿਸਾਬ ਨਾਲ 6 ਫੁੱਟ ਤੇ ਇਹੋ ਹੀ ਹੋਣਾ ਜੇ, 6 ਤੋਂ ਉੱਪਰ ਹੀ ਹੋਣਾ ਹੈ।
ਠੀਕ ਹੈ। ਬਾਕੀ ਚੰਗੀਆਂ ਭਾਰੀਆਂ ਝੋਟੀਆਂ ਤੁਹਾਨੂੰ ਦਿਖਾਉਂਦੇ ਆ ਅੱਜ। ਕੋਈ ਵੀਰ ਆਣ ਕੇ ਵੇਖੇ ਜ਼ਰੂਰ, ਖੜੇ ਕੋਈ ਗਾਂ ਵੀ ਸਾਂਭ ਵਾਲਾ ਜਿਹਨੇ ਸਾਂਭਣੀਆਂ ਵਾ। ਆਜੋ ਲੈ ਆਓ ਜੀ। ਕੱਦ ਕਾਠ ਪੱਖੋਂ ਚੰਗੀਆਂ ਵਾ।
ਉਹੀ ਜੇ ਸੁਰਖੀ ਬਿੰਦੀ ਲੱਗੀ ਹੋਵੇ ਤੇ ਥੋੜਾ ਹੋਰ ਟੋਰ ਨਿਕਲਦਾ ਵਾ।
ਬਾਕੀ ਅਜੇ ਦਿਨ ਇਹਦੇ 15 ਕਿੰਦੇ ਰਹਿੰਦੇ ਆ ਸੂਣ ਚ।
ਹਾਂਜੀ, ਦਿਨ 15 ਰਹਿੰਦੇ ਜੀ।
ਤੇ ਥੱਲਿਓਂ ਆਪਾਂ ਹੁਣ ਤੋਂ ਹੀ ਦੇਖ ਸਕਦੇ ਆ।
ਹਾਂਜੀ ਹਾਂਜੀ,
ਇਹ 15 ਗਰੰਟੀ ਨਾ
15 ਦਿਨ ਜੇ ਲੈ ਗਈ ਤੇ ਕਿੱਥੇ ਚੱਲ ਜਾਣੀ ਆ ਇਹ। ਤੇ ਇਹ ਆ ਵੀ ਜੇ ਕਿਸੇ ਵੀਰ ਨੇ ਮੰਡੀ 'ਚ ਪਾਉਣੀ ਆ ਤੇ ਮੰਡੀ ਤੱਕ ਪੂਰੀ ਤਿਆਰ ਹੋ ਜਾਣੀ ਆ, ਵਿਸਾਖੀ ਮੇਲੇ ਤੇ ਪਾਉਣੀ ਆ।
ਪੂਰੀ ਭਾਂਦੀ ਹੈ ਮਹਾਰਾਜ। ਹਾਂਜੀ ਹਾਂਜੀ,
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਆ ਚੰਗੇ ਗੈਪ ਤੇ ਆ, ਤੇ ਪੂਰੀ ਜਵਾਨ ਆ ਝੋਟੀ ਇਹ ਵੀ। ਤੇ ਇਹਦਾ ਫਿਰ ਮੁੱਲ?
ਇਹਦਾ ਭਾਜੀ ਉਦਾਂ ਤਾਂ 80 ਵੀ ਕਹਿ ਦਈਏ, 180 ਵੀ ਕਹਿ ਦਈਏ ਤੇ ਉਹ ਵੀ ਥੋੜਾ ਵਾ।
ਹਾਂਜੀ।
ਹਾਂਜੀ, ਇਹਦਾ ਇੱਕੋ ਵਾਰੀ ਪੌੜੀਆਂ ਸਾਰੀਆਂ ਉਤਰ ਜਾਂਦੇ ਆ, ਡੇਢ ਦੀ ਦੇ ਦਾਂਗੇ।
ਅੱਛਾ। ਅੱਛਾ, 1.5 ਲੱਖ ਦੀ ਦੇ ਦੋਗੇ।
ਦੋ ਛੱਡ ਦਾਂਗੇ, ਹੋਰ ਛੱਡ ਦਾਂਗੇ।
ਹਾਂਜੀ, ਡੇਢ ਦੀ ਦੇ ਦਾਂਗੇ।
ਅੱਛਾ,
ਹੋਰ ਛੱਡ ਦਈਏ, ਬਜਣਾ ਕੱਖ ਨਹੀਂ ਮਗਰ।
ਛੱਡ ਦੋ ਤੂੰ। ਚੱਲ ਛੱਡ ਦੇ ਬਾਬਾ।
2000 ਚਲੋ ਆਵਾਜ਼ ਦੇਤੀ ਵੀਰ ਜੀ ਨੇ, 2000 ਹੋਰ ਛੱਡ ਦੇ।
ਚਲੋ ਪੰਜ ਹੀ ਛੱਡ ਦਾਂਗੇ, 1.45 ਦੀ ਦੇ ਦਾਂਗੇ, ਹਾਂ
ਅੱਛਾ,
45 ਪੱਕੇ ਹਾਂ ਨਾ ਦੇ।
ਨਾ। ਪਰ ਐਡੀ ਝੋਟੀ ਭਾਈ ਮਿਲਣੀ ਨਹੀਂ ਜੇ, ਇਹ ਇੰਨੀਆਂ ਦਾ ਢਾਈ ਢਾਈ ਰੇਟ ਮਿਲ, ਤੁਹਾਨੂੰ ਪਤਾ ਵਾ, ਸਾਡੇ ਇਲਾਕੇ 'ਚ ਹੀ ਪੈਣ ਡਿਆ ਜੇ, ਤਿੰਨ ਤਿੰਨ ਵੀ ਪੈਣ ਡਿਆ, ਸਾਢੇ ਤਿੰਨ ਤਿੰਨ ਵੀ ਪੈਣ ਡਿਆ ਵਾ।
1,45,000 ਦੀ। ਠੀਕ ਹੈ, ਠੀਕ ਹੈ,
ਪਰ ਇਹ ਝੋਟੀਆਂ ਤੁਸੀਂ ਵੇਖ ਲਓ, ਕੱਦ ਕੱਦ ਪੂਰੇ ਜੇ।
ਠੀਕ ਹੈ। ਹਾਂਜੀ, ਬਾਕੀ ਇਹ ਆ ਵੀ ਕੋਈ ਆਣ ਕੇ ਵੇਖੇ ਇੱਕ ਵਾਰੀ ਹਨਾ।
ਹਾਂਜੀ, ਵੱਡੀਆਂ ਝੋਟੀਆਂ। ਹਾਂਜੀ ਹਾਂਜੀ, ਆਣ ਕੇ ਵੇਖੇ ਤੇ ਚਲੋ ਸਾਨੂੰ ਵੀ ਪਤਾ ਤੇ ਸਾਡੇ ਕੋਲ ਵੀਰ ਭਰਾ ਕੋਈ ਆਇਆ ਵਾ।
ਹਾਂਜੀ, ਹੁਣ ਆ ਵੀ ਵਿਖਾ ਦਈਏ।
ਹਾਂਜੀ, ਇਹ ਝੋਟੀ ਵੀਰ ਜੀ M29 ਦੀ ਝੋਟੀ ਜੇ।
ਅੱਛਾ, ਠੀਕ ਹੈ।
ਹਾਂਜੀ, ਜੇ ਕਦੇ ਖੜ ਕੇ ਚੈੱਕ ਵੀ ਕਰਾਉਣੀ ਹੋਵੇ ਤਾਂ ਉਹ ਵੀ ਇਹਦਾ ਡੋਪ ਟੈਸਟ ਜਿਹਨੂੰ ਵਾਸ ਦਿੰਦੇ ਨੇ ਉਹ ਕਰ ਲਈਦਾ।
ਅੱਛਾ
ਤੇ 6 ਮਹੀਨਿਆਂ ਦੀ 20 ਤਰੀਕ ਨੂੰ ਇਹਦਾ 7ਵਾਂ ਮਹੀਨਾ ਨੂੰ ਲੱਗ ਗਿਆ ਜੀ।
ਅੱਛਾ,
ਹਾਂਜੀ, ਤੇ ਹਾਂਜੀ, ਤੇ ਇਹ ਆਪਣਾ ਵੇਖੋ ਥੱਲਿਓਂ ਥਣ ਲੇਵਾ ਵੇਖੋ ਕੀ ਬਣ ਡਿਆ ਜੀ।
ਨਵਾਬ ਦਾ ਟੀਕਾ ਲੱਗਾ ਜੀ ਇਹਨੂੰ।
ਹਾਂ, ਦੇਖ ਸਕਦੇ ਵਿਖਾਲੀ ਦੇਣੀ ਸ਼ੁਰੂ ਕਰਤੀ ਹੈ ਇਹਨੇ।
ਹਾਂਜੀ ਹਾਂਜੀ ਹਾਂਜੀ, ਚੰਗਾ ਮੈਂ ਤਾਂ ਵੇਖੋ ਕੀ ਬਣਿਆ ਮਗਰ।
ਚੰਗੀ ਭਰੂਗੀ ਪਹਿਲੇ ਸੂਏ ਝੋਟੇ। ਹੁਣ ਤੋਂ ਹੀ ਜਿਹੜੀ ਆ ਕਿੰਨੀ ਤਿਆਰ ਹੋ ਗਈ ਆ,
ਹਾਂਜੀ ਹਾਂਜੀ, ਪੂਰੀ ਜਵਾਨ ਝੋਟੀ। ਹਾਂਜੀ, ਖੋਲ
ਜਵਾਨ ਆ ਜਿਹੜੀ ਆ ਵੀ ਪੂਰੀ ਹੈ ਨਾ, ਗੋਲ ਸਿੰਗ ਦੀ ਝੋਟੀ ਆ।
ਹਾਂ ਖੋਲ।
ਇਹ ਆ ਵੀ ਜੇ ਕਿਸੇ ਨੇ ਸ਼ੌਂਕ ਨਾਲ ਘਰੇ ਆਪਣੀ ਰੱਖਣੀ, ਬਰੀਡ ਤਿਆਰ ਕਰਨੀ ਹੈਗਾ।
ਹਾਂ, ਸ਼ੌਂਕ ਨਾਲ ਰੱਖਣੀ ਕਿਸੇ ਨੇ ਸਾਹਮਣੀ ਆ, ਉਹਦੇ ਵਾਸਤੇ ਝੋਟੀ ਪੂਰੀ ਸਵਾਦੀ ਬਣੇਗੀ।
ਹਾਂਜੀ,
ਮੇਰੇ ਹਿਸਾਬ ਨਾਲ ਪਹਿਲੇ ਸੂਏ ਹੀ 16 ਲੀਟਰ ਨੂੰ ਜਾਊਗੀ।
ਠੀਕ ਆ।
ਹਾਂ, ਯਾਦਗਾਰ ਦੀ ਝੋਟੀ ਆ।
ਤੇ ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਵੱਡੀਆਂ ਮੱਝਾਂ ਵਰਗਾ ਕੱਦ ਆ ਜਿਹੜਾ ਇਹਦਾ ਹੁਣ ਤੋਂ ਹੀ।
ਹਾਂਜੀ ਹਾਂਜੀ, ਇਹ ਭਾਜੀ ਉਹਨਾਂ ਘਰੋਂ ਲਿਆਂਦੀ ਜੇ, ਜਿਹਨਾਂ ਘਰੋਂ ਉਹ ਲਿਆਂਦੀ ਨਾ ਵੱਡੀ
ਆਜੋ ਲੈ ਆਓ ਜੀ।
ਚਬਲ ਲਾ ਦੀ।
ਕੋਈ।
ਡਰਦੀ ਕੈਮਰੇ ਤੋਂ।
ਹਾਂ, ਕੈਮਰੇ ਥੋੜਾ ਡਰਦੀ ਆ।
ਘੋੜੀਆਂ ਵਰਗੀ ਚਾਲ ਆ ਜਿਹੜੀ ਇਹਦੀ। ਇਹ ਕਿੱਥੋਂ ਆਈ ਜੇ ਵੀਰ ਜੀ, ਤੁਸੀਂ ਦੱਸਣ ਦੇ ਜੀ?
ਇਹ ਵੀ ਜਿੱਥੋਂ ਤੁਹਾਨੂੰ ਦੱਸਿਆ ਨਾ, ਬਾਹਰ ਮੌਕੇ ਚਲ ਗਏ ਉਹ।
ਅੱਛਾ, ਵੱਡੀ ਮੱਝ ਇੱਥੋਂ ਆਈ ਆ।
ਹਾਂਜੀ, ਵੱਡੀ ਉਹ ਹਾਂਜੀ, ਉਹਨਾਂ ਕੋਲ ਹੀ ਕੱਟੀ ਸੀ।
ਇਹ ਬਾਪੂ ਨੇ ਨਾ ਪਾਲੀ ਬੜੇ ਸ਼ੌਂਕ ਨਾਲ।
ਬਾਪੂ ਮਾਤਾ ਤੇ ਬਾਪੂ ਸੀ ਤੇ ਉਹ ਆਸਟ੍ਰੇਲੀਆ ਚਲ ਗਏ ਨੇ।
ਅੱਛਾ, ਤੇ ਇਹਦਾ ਦੱਸਣਾ ਮੁੱਲ ਫਿਰ?
ਹਾਂਜੀ, ਉਹਨਾਂ ਕੋਲ ਦੋਵੇਂ ਆਈਆਂ ਨੇ। ਨਹੀਂ, ਇਹਦਾ ਮੁੱਲ ਫੋਨ ਤੇ ਕਰਾਂਗੇ।
ਅੱਛਾ, ਇਹਦਾ ਮੁੱਲ ਫੋਨ ਤੇ ਕਰ।
ਹਾਂਜੀ, ਜੇ ਕੋਈ ਚਾਹਵਾਨ ਹੋਵੇ ਫੋਨ ਕਰ ਲੈ, ਰੇਟ ਪੁੱਛ ਲੈ, ਪਰ ਰੇਟ ਜ਼ਿਆਦਾ ਨਾ ਹੋਏਗਾ, ਜ਼ਿਆਦਾ ਨਹੀਂ ਹੋਏਗਾ।
ਠੀਕ ਹੈ। ਅੱਛਾ, ਉਹ ਤੇ ਹੁਣ ਦੇ ਹਿਸਾਬ ਨਾਲ ਹੋਊਗਾ ਹਨਾ।
ਹਾਂਜੀ, ਹੁਣ ਦੇ ਹਿਸਾਬ ਨਾਲ ਹੀ ਹੋਏਗਾ, ਜਿੰਨਾ ਦੇ ਜਿੰਨੇ ਜਿੰਨੇ ਅਸੀਂ ਦੂਜੀਆਂ ਝੋਟੀਆਂ ਰੇਟ ਪਾਏ ਓਨਾ ਹੀ ਹੋਏਗਾ, ਵੱਧ ਨਹੀਂ ਹੁੰਦਾ।
ਤੇ ਇੱਕ ਵੈੜ ਆ ਵੀ, ਤੇ ਹੁਣ ਆ ਜਿਹੜੀ ਜੇ।
ਇਹ ਵੀ ਘਰ ਦੀ ਵੈੜ ਜੇ।
ਅੱਛਾ, ਘਰ ਦੀ ਵੈੜ ਆ।
ਹਾਂਜੀ, ਇਹ ਮੁੱਲ ਨਹੀਂ ਲਈ, ਇਹ ਘਰ ਦੀ ਵੈੜ ਜੇ।
ਠੀਕ ਹੈ।
ਇਹਦੀ ਮਾਂ ਤੁਹਾਨੂੰ ਪਤਾ ਹੀ ਹੈ, ਜਿਹੜਾ ਅੰਮ੍ਰਿਤ ਚੇਅਰਮੈਨ ਸਾਹਿਬ, ਉਹਨਾਂ ਨੇ 11 ਲੱਖ ਦੀ ਜਿਹਨਾਂ ਮਹੀਂ ਲਈ ਆ, ਉਹਨਾਂ ਨੇ ਖੜੀ ਮੇਰੇ ਕੋਲ ਕੋਈ 3-4 ਮਹੀਨੇ ਹੋ ਗਿਆ ਇਹਦੀ ਮਾਂ।
ਹਾਂਜੀ ਹਾਂਜੀ। ਅੱਛਾ ਅੱਛਾ
ਹਾਂਜੀ, ਉਹਦਾ ਮਗਰ 28 ਤੋਂ ਲੈ ਕੇ 30 ਤੱਕ ਉਹਦਾ ਰਿਕਾਰਡ ਸੀ।
ਅੱਛਾ, ਠੀਕ ਹੈ,
ਹਾਂਜੀ, ਤੇ ਇਹ ਉਹਦੀ ਵੱਛੀ ਮੈਂ ਪਾਲੀ ਘਰ।
ਠੀਕ ਹੈ।
ਹਾਂਜੀ,
ਤੇ ਇਹਨੇ ਪਹਿਲਾ ਸੂਆ ਸੂਣਾ ਨਾ ਅੱਜ?
ਇਹਨੇ ਪਹਿਲਾ ਸੂਆ ਸੂਣਾ ਜੇ, ਪਰ ਇਹ ਥੋੜੀ ਮੇਰੇ ਕੋਲ ਨਾ ਨਿਗੇਲੀ ਹੋ ਗਈ, ਮੈਂ ਖੁੱਲੀਆਂ ਛੱਡੀਆਂ ਸੀ, ਖੁੱਲੀ ਛੱਡੀ ਸੀ ਇੱਥੇ, ਤੇ ਪਹਿਲੇ ਦਿਨ ਤੋਂ ਇੱਧਰ ਅੰਦਰ ਵੜ ਜਾਣਾ, ਇੱਥੋਂ ਪਾਣੀ ਦਾ ਨਹੀਂ, ਇੱਥੋਂ ਪੱਠੇ ਖਾ ਲੈਣੇ, ਤੇ ਕਿਤੇ ਬੋਲੀ ਬਾਲੀ ਤੇ ਮੈਂ ਧਿਆਨ ਨਹੀਂ ਦਿੱਤਾ, ਤੇ ਉਹਦੇ ਕਰਕੇ ਥੋੜੀ ਲੇਟ ਬਣੀ ਆ ਤੇ ਥੋੜੀ ਕਿ ਮੌਕੇ ਛਿੱਗੀ ਹੋ ਗਈ ਆ।
ਅੱਛਾ, ਹਾਂਜੀ ਹਾਂਜੀ। ਅੱਛਾ ਅੱਛਾ, ਠੀਕ।
ਹਾਂਜੀ, ਛੇ ਦੰਦ ਹੋ ਗਈ। ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ ਤੋਰ ਕੇ ਦਿਖਾ ਦਈਏ।
ਇਹਨੂੰ 20 ਦੇ ਰਹਿੰਦੇ ਜੇ, 20 ਤੋਂ
ਅੱਛਾ, 20 ਦਿਨ,
20 ਤੋਂ 25 ਲਾਲੇ ਬਾਰੀ ਬਾਰੀ ਕੋਈ
25 ਵੀ ਲਾ ਕੱਢ ਸਕਦੀ ਆ ਤਾਂ।
ਮਹੀਨਾ ਅੰਦਰ ਹੀ,
ਹਾਂਜੀ,
ਮਹੀਨੇ
ਮਹੀਨੇ ਤੋਂ ਪਹਿਲਾਂ ਪਹਿਲਾਂ
ਮਹੀਨੇ ਦੇ
ਹੋ ਅੰਦਰ ਹੀ ਹੈ।
ਸੁਬ, ਮਤਲਬ ਇਹ ਵੀ ਜੇ ਕਿਸੇ ਨੇ ਵਿਸਾਖੀ ਤੇ ਪਾਉਣੀ ਆ ਤੇ ਵਿਸਾਖੀ ਤੇ ਪੈ ਜਾਣੀ।
ਅੰਦਰ ਆ। ਹਾਂਜੀ ਹਾਂਜੀ, ਵੈੜ ਭਾਈ ਬਹੁਤ ਹੀ ਠੰਡੀ ਧੀਰੀ ਜੀ ਆਉਂਦੀ ਜੇ ਨਾ, ਤਾਂ ਮੈਂ ਥੱਲੇ ਬਹਿ ਕੇ ਤੇ ਵਿਖਾਉਣਾ, ਬਹੁਤ ਠੰਡੀ ਧੀਰੀ ਲਾਉਣ ਡਿਆ ਵੀ ਹੁਣ ਮਾਰੋ ਮਾਰੇ ਨੇ ਪੂਰਾ ਭਰ ਜਾਣਾ ਇਹ ਥੱਲੇ ਵੇਖੋ ਢਿੱਲ।
ਪਰ ਨਹੀਂ ਆਏ ਵੀ ਪਹਿਲੇ ਸੂਏ ਚੰਗੀ ਭਰੂਗੀ।
ਹਾਂਜੀ
ਤੇ ਬਾਕੀ ਪੂਰੀ ਜਵਾਨ ਆ ਇਹ ਵੀ ਗਾਵਾਂ ਦੇ ਹਿਸਾਬ ਨਾਲ, ਕੱਦ ਕਾਠ ਚੰਗਾ ਆ। ਆਜੋ ਲੈ ਆਓ ਜੀ।
ਆਹ ਕੋ ਠੰਡੀ ਸੀ ਪੂਰੀ, ਬਾਕੀ ਇਸ ਤਰ੍ਹਾਂ ਹੀ ਛੱਡ ਕੇ ਨਾ ਬਹਿ ਜਾਓ ਰਸਤਾ ਛੱਡ ਕੇ।
ਠੀਕ ਆ।
ਛੇਤੀ ਲੈ ਜਾਓ। ਨਹੀਂ,
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਆ ਵੇਖੋ, ਢਿੱਲ ਵੇਖੋ ਜੀ, ਪੂਰਾ ਇਹਨੇ ਫਸ ਜਾਣਾ ਜੇ ਚੰਗਾ ਸਾਦੀ ਆ ਢਿੱਲ। ਥਾਂ।
ਝਾਲਰ ਆਪਾਂ ਦੇਖ ਸਕਦੇ ਹਾਂ, ਥੱਲੇ ਚੰਗੀ ਆ। ਇਹ ਵੀ ਦੁੱਧ ਪਹਿਲੇ ਸੂਵੇ ਚੰਗਾ ਹੀ ਚੱਲੂਗੀ।
ਹਾਂਜੀ, ਇਹ ਘੱਟੋ ਘੱਟ ਤੇ 20 ਨੂੰ ਜਾਊਗੀ।
ਅੱਛਾ,
ਆਹ ਮਾਂ ਦੀ ਦਾ ਰਿਕਾਰਡ 30 ਤੱਕ ਹੀ ਮੇਰਾ
ਠੀਕ ਹੈ।
ਬਾਕੀ ਸੇਵਾ
ਸੀ। ਹਾਂਜੀ
ਬਾਕੀ ਅਜੇ ਤੇ
ਆਪਣੀ ਜੋ ਵੀ ਕਰਨੀ।
ਹਾਂ, ਭਰਨਾ ਇਹਨੇ ਪੂਰਾ ਜੀ, ਹੁਣ ਮਾਰੋ ਮਾਰ ਡੈ ਵੀ ਦੁੱਧ ਲਾਉਣ।
ਭਰੂਗੀ ਅਜੇ। ਹਾਂਜੀ, ਇਹ ਕਿੰਨੇ ਦੀ ਦੇ ਦਈਏ?
ਹਾਂਜੀ, ਇਹਦਾ ਛੋਟਾ ਜਿਹਾ ਮੁੱਲ ਕਰਨਾ ਵਾ।
ਕਿੰਨਾ ਕੁ?
ਇਹਦਾ ਚਲੋ ਜਿੰਨੀ ਕੁ ਸਾਂਭ ਅਗਲੇ ਨੇ ਕਰਨੀ ਆ 10-20 ਦਿਨ।
ਹਾਂਜੀ
ਹਾਂਜੀ, ਉਹਨਾਂ ਕੁ ਚਲੋ ਸੇਵਾ, ਹੁਣ ਸੇਵਾ ਦਾ ਟਾਈਮ ਆਇਆ, ਪਿੱਛੇ ਵੀ ਚਲੋ ਸੇਵਾ ਕੀਤੀ ਆ, ਤਦੇ ਏਡੀ ਹੋਈ ਆ, ਪਰ ਗਾਂਹ ਵੀ ਹੁਣ ਸੇਵਾ ਮੰਗਣੀ ਅਗਲੇ ਕੋਲ ਨੇ, ਉਹ 5-7 ਹਜ਼ਾਰ ਤੱਕ ਖਾਏਗੀ ਨਾ ਜੇ ਕੋਈ ਕਰੇਗਾ ਸੇਵਾ ਦੇ ਦੀ।
ਹਾਂਜੀ, ਠੀਕ ਹੈ। ਹਾਂਜੀ
ਹਾਂਜੀ, ਤੇ ਇਹਦਾ ਵੀਰ ਜੀ ਉਦਾਂ ਤੇ 70 ਕਰਦੇ ਜੇ,
ਹਾਂਜੀ।
ਇਹ ਹਾਂ ਨਾ ਹੀ 62,000 ਦੀ ਦੇ ਦਾਂਗੇ।
ਅੱਛਾ, 62,000 ਦੀ।
ਹਾਂਜੀ, 62,000 ਦੀ ਦੇ ਦਾਂਗੇ।
ਠੀਕ ਹੈ।
ਬਾਕੀ ਜਾਤ ਕਾਤ ਦੀ ਬੋਦੀ ਵਾਲੀ ਵਹਿੜ ਆ,
ਤੇ ਦੋ ਛੱਡ ਦਾਂਗੇ ਹੋਰ, 60 ਦੀ ਦੇ ਦਾਂਗੇ ਇਹਦਾ।
ਅੱਛਾ, ਪੂਰੇ 60 ਦੀ।
ਦੋ ਛੱਡ ਦਾਂਗੇ ਹੋਰ ਕੋਈ ਨੀ, 60 ਦੀ ਦੇ ਦਾਂਗੇ।
ਅੱਛਾ, ਠੀਕ ਹੈ।
ਤਾਂ 60 ਦੀ ਦੇ ਦਾਂਗੇ, 60 ਦੀ ਦੇ।
ਚਲੋ ਬਾਕੀ ਇਹ ਆ ਵੀ ਆਪਣੀਆਂ ਕੋਈ ਪਾਸ ਕਰਕੇ ਨਾ ਇੱਥੋਂ ਤੁਹਾਡੇ ਘਰੋਂ ਚਵਾਈ ਕਰਕੇ ਤੇ ਵੇਖ ਚਾਖ ਕੇ ਖੜੇ।
ਹਾਂਜੀ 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 ਹਾਂਜੀ, ਜ਼ਰੂਰ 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 ਜੀ।
ਤੇ ਜਿਹੜੀ ਤੋਕੜ ਗੱਭਣ ਮੱਝ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਾ ਲੇ?
ਉਹ ਚੈੱਕ ਪਾਸ ਆ ਵੀਰ।
ਉਹ ਚੈੱਕ ਪਾਸ ਜੀ।
ਕੋਈ ਫਿਰ ਵੀ 2-3 ਦਿਨਾਂ 'ਚ,
ਨਹੀਂ, ਹਾਂਜੀ, ਇਹ ਹਾਂਜੀ ਉਹ ਮੌਕੇ ਆਪਣੇ 5 ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਲੇ, ਉਹ ਗਰੰਟੀ ਸਾਡੀ।
5 ਦਿਨਾਂ ਦੇ ਵਿੱਚ ਵਿੱਚ। ਹਾਂਜੀ ਹਾਂਜੀ,
ਅਵਲ ਜੇ ਕਹਿੰਦੇ ਆਨਲਾਈਨ ਮੰਗਾਉਣੀ ਆ, ਜੇ ਇੱਥੇ ਕੋਈ ਲਾਗੇ ਵੀਰ ਆਉਂਦਾ ਵਾ ਤਾਂ ਆਪਣਾ ਡਾਕਟਰ ਲੈ ਆਵੇ ਇੱਥੋਂ, ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਤਾਂ ਅਗਲੇ ਬੰਦੇ ਡਾਕਟਰ ਆਪਣਾ ਬਿਠਾ ਲੇ।
ਡਾਕਟਰ ਲੈ ਆਵੇ ਹਨਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਚੈੱਕ ਕਰ।
ਤੇ ਬਾਕੀ ਇੱਥੇ ਆਓ, ਆਪਣੀਆਂ ਵੇਚ ਚਾਖ ਕੇ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ।